malwinder singh malhi ਦੇ ਕੇਸ ਦੇ ਵਿੱਚ ਹੁਣ ਨਵਾਂ ਮੋੜ ਆ ਗਿਆ। ਨਵਾਂ ਮੋੜ ਕੀ ਆ ਗਿਆ? malwinder singh malhi ਨੇ ਅੰਦਰ ਬੈਠੇ Bhagwant Maan ਨੂੰ ਸ਼ੀਸ਼ਾ ਕਿਵੇਂ ਦਿਖਾਇਆ ਔਰ ਮਾਲੀ ਦੀ ਅੰਦਰ ਬੈਠਿਆਂ ਵੀ ਚੜ੍ਹਤ ਕਿਵੇਂ ਬਣ ਰਹੀ ਹੈ, ਇਸ ਤੇ ਬਹੁਤ ਅਹਿਮ ਜਿਹੜੀ ਆ ਗੱਲਬਾਤ ਕਰਨੀ ਹੈ। ਅੱਗੇ ਨਵਾਂ ਮੋੜ ਕੀ ਆਇਆ, ਇਸ ਤੇ ਵੀ ਅਹਿਮ ਗੱਲਬਾਤ ਕਰਾਂਗੇ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਹੜੇ ਕਿ malwinder singh malhi ਉਹਨਾਂ ਦੇ ਪੁਰਾਣੇ ਸਾਥੀ ਔਰ ਮੂਵਮੈਂਟਾਂ ਦੇ ਵਿੱਚ ਰਹੇ, ਇਕੱਠਿਆਂ ਸੰਘਰਸ਼ ਲੜਦੇ ਰਹੇ ਹੈ ਪੰਜਾਬ ਵਾਸਤੇ ਔਰ ਇਨਸਾਨੀਅਤ ਵਾਸਤੇ, ਉਹ ਜੁੜੇ ਹੈ। ਔਰ ਖਬਰਾਂ ਕੁਝ ਹੋਰ ਵੀ ਲੈਣੀਆਂ ਨੇ। Bhagwant Maan ਦਾ ਅੱਜ ਇੱਕ ਵੱਡਾ ਇੱਕ ਵਾਰ ਫਿਰ ਝੂਠ ਜਿਹੜਾ ਫੜਿਆ ਗਿਆ, ਉਹ ਮਸਲਾ ਹੈ, ਉਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਜਿਹੜੀ ਆ ਕਰਾਂਗੇ। ਔਰ ਖਬਰਾਂ ਇਹ ਵੀ ਹੈ ਕਿ ਅਰਵਿੰਦ ਕੇਜਰੀਵਾਲ ਅਤੇ Bhagwant Maan ਜਿਹੜੇ ਕਿ ਦੋ ਫਾੜ ਨਜ਼ਰੀ ਆ ਰਹੇ ਨੇ, ਉਹਨਾਂ ਦੇ ਮਸਲੇ ਦੇ ਵਿੱਚ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਅੱਜ ਅਰਵਿੰਦ ਕੇਜਰੀਵਾਲ ਜਿਹੜੇ ਹੈ ਉਹ ਹਰਿਆਣੇ ਦੇ ਵਿੱਚ ਇਕੱਲੇ ਦਿਖੇ ਹੈ, Bhagwant Maan ਉਹਨਾਂ ਦੇ ਨਾਲ ਦਿਖੇ ਨਹੀਂ। ਕੀ Bhagwant Maan ਪੰਜਾਬ ਦੇ ਵਿੱਚ ਬਿਜ਼ੀ ਹੋਣ ਕਰਕੇ ਨਹੀਂ ਦਿਖੇ ਜਾਂ ਅੰਦਰ ਖਾਤੇ ਕੋਈ ਨਾ ਕੋਈ ਅਸਲ ਵੰਡੀ ਚੱਲ ਰਹੀ ਹੈ? ਇਸ ਤੇ ਬਹੁਤ ਅਹਿਮ ਜਿਹੜੀ ਗੱਲ ਕਰਨੀ ਹੈ। ਸਾਹਿਬ ਤੋਂ ਸਭ ਤੋਂ ਪਹਿਲਾਂ ਸਵਾਗਤ ਕਰਦਾ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਭੱਟੀ ਸਾਹਿਬ, ਸਭ ਤੋਂ ਪਹਿਲਾਂ ਮੈਂ ਇਹੀ ਖਬਰ ਲਊਂਗਾ ਕਿ malwinder singh malhi ਜਿਹੜੇ ਕਿ ਅਕਸਰ ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਕਰਦੇ ਦੇਖੇ ਜਾਂਦੇ ਹੈ, ਔਰ ਉਹਨਾਂ ਦੇ ਉੱਪਰ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਸਿਰਫ ਇਸ ਕਰਕੇ ਕਹਿੰਦੇ ਆ ਕਿ ਪਰਚਾ ਪਾ ਦਿੱਤਾ ਗਿਆ ਕਿ ਉਹ ਸਰਕਾਰ ਨੂੰ ਸਵਾਲ ਕਰਦੇ ਆ, ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਕਰਦੇ ਆ ਔਰ ਸਰਕਾਰ ਨੂੰ ਬਰਦਾਸ਼ਤ ਨਹੀਂ, ਔਰ ਉਹਨਾਂ ਤੇ ਪਰਚਾ ਤਾਂ ਪਾ ਦਿੱਤਾ ਗਿਆ, ਪਰ malwinder singh malhi ਨੇ ਕਹਿੰਦੇ ਅੰਦਰ ਬੈਠੇ ਫੈਸਲਾ ਕਰ ਲਿਆ ਕਿ ਭਾਈ ਮੈਂ ਇਸ ਕੇਸ ਦੇ ਵਿੱਚ ਜ਼ਮਾਨਤ ਨਹੀਂ ਲੈਣੀ, ਕਿਉਂਕਿ ਮੈਂ ਕੋਈ ਭੀਖ ਨਹੀਂ ਮੰਗਣੀ, ਮੇਰੇ ਉੱਪਰ ਇਹ ਪਰਚਾ ਗਲਤ ਹੈ ਤੇ ਮੈਂ ਇਹ ਪਰਚਾ ਹੀ ਕੈਂਸਲ ਕਰਾਉਣਾ, ਮੈਂ ਜ਼ਮਾਨਤ ਨਹੀਂ ਲੈਣੀ। ਇਹ Bhagwant Maan ਨੂੰ ਸ਼ੀਸ਼ਾ ਦਿਖਾਉਣ ਵਾਲੀ ਗੱਲ ਹੈ। ਇਹ 70 ਸਾਲਾ ਮਾਲੀ, ਉਹ ਮਾਲੀ ਜਿਹੜਾ ਜਵਾਨੀ ਦੇ ਵਿੱਚ ਵੀ ਤੁਹਾਡੇ ਨਾਲ ਇਕੱਠਿਆਂ ਤੁਸੀਂ ਸੰਘਰਸ਼ ਲੜਦੇ ਰਹੇ ਹੋ ਵੱਖ-ਵੱਖ ਪੰਜਾਬ ਦੇ ਲਈ, ਤੁਸੀਂ ਉਹਨਾਂ ਦੇ ਸਾਥੀ ਰਹੇ ਹੋ, ਔਰ ਉਹ ਅੱਜ ਵੀ ਤੁਸੀਂ ਵੀ ਅੱਜ ਵੀ ਆਵਾਜ਼ ਆਪਣੀ ਬੁਲੰਦ ਜਿਹੜੀ ਹੈ ਉਹ ਕਰਦੇ ਰਹਿੰਦੇ ਹੋ, ਜਿਸ ਤਰੀਕੇ ਨਾਲ ਆਪਾਂ ਕਰ ਰਹੇ ਹਾਂ ਵੀ ਕੋਈ ਆਸਾਨੀ ਵਾਲੀ ਗੱਲ ਨਹੀਂ। ਤੁਹਾਡੀ ਤਰ੍ਹਾਂ malwinder singh malhi ਵੀ ਲੱਗੇ ਰਹਿੰਦੇ ਆ, ਤੁਸੀਂ ਵੀ ਲੱਗੇ ਹੋਏ ਹੋ, ਜਵਾਨੀ ਟਾਈਮ ਵੀ ਲੱਗੇ ਹੋਏ ਸੀ, ਔਰ malwinder singh malhi ਨੇ ਜਵਾਨੀ ਵਾਲਾ ਆਪਣਾ ਦਮ ਫਿਰ ਦਿਖਾਇਆ। ਭਾਈ ਉਹ ਕਹਿੰਦੇ ਕਿ ਮੈਂ ਜ਼ਮਾਨਤ ਨਹੀਂ ਲੈਣੀ। ਕਿਵੇਂ ਦੇਖਦੇ ਹੋ ਅੱਜ ਮਾਲੀ ਦੇ ਹੱਕ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਲਹਿਰ ਬਣਦੀ ਨਜ਼ਰ ਆ ਰਹੀ ਹੈ, ਔਰ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਜਿਹੜੇ ਧਰਨੇ ਪ੍ਰਦਰਸ਼ਨ ਹੋਏ ਆ ਮਾਲੀ ਦੇ ਹੱਕ ਦੇ ਵਿੱਚ, ਕਿਵੇਂ ਦੇਖਦੇ ਹੋ ਕਿ ਸਰਕਾਰ ਤੇ ਕੋਈ ਪ੍ਰੈਸ਼ਰ ਪਊਗਾ, ਮੰਨੇਗੀ ਸਰਕਾਰ ਪ੍ਰੈਸ਼ਰ? ਪਰ ਮਾਲੀ ਅੜ ਗਿਆ, ਕਹਿੰਦੇ ਮੈਂ ਜ਼ਮਾਨਤ ਨਹੀਂ ਲੈਣੀ।
ਦੇਖੋ ਸੁਖਵਿੰਦਰ ਜੀ, ਮੇਰਾ ਖਿਆਲ ਇਹ ਹੈ ਕਿ Bhagwant Maan ਜੀ ਕਿਉਂਕਿ ਬਾਅਦ 'ਚ ਪੈਦਾ ਹੋਏ ਨੇ ਸਾਡੇ ਸਮਿਆਂ ਤੋਂ, ਇਹਨਾਂ ਨੂੰ ਪਤਾ ਨਹੀਂ ਹੈ ਕਿ ਜਿਹੜੇ ਲੋਕ ਨੇ ਇਹਨਾਂ ਦੀ ਖਸਲਤ ਕੀ ਹੈ, ਇਹਨਾਂ ਦੀ ਹਿੰਮਤ ਕੀ ਹੈ, ਕਿਸ ਮਿੱਟੀ ਦੇ ਬਣੇ ਹੋਏ ਨੇ। ਮੈਂ ਮਾਲੀ ਸਾਹਿਬ ਨੂੰ, ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ ਪੰਜਾਬ ਸਟੂਡੈਂਟ ਯੂਨੀਅਨ ਦੇ ਵਿੱਚ। ਅਸੀਂ ਤਾਂ ਐਮਰਜੈਂਸੀ ਤੋਂ ਥੋੜ੍ਹਾ ਜਿਹਾ ਪਹਿਲਾਂ ਆ ਗਏ ਸੀ, ਐਮਰਜੈਂਸੀ ਦੇ ਦੌਰਾਨ ਆਏ ਸੀਗੇ। ਤਿੰਨ ਸਾਥੀ ਸੀ ਸਾਡੇ, ਸੁਖਦੇਵ ਪਟਵਾਰੀ, ਮਹਿੰਦਰ ਜੋਗੀ ਤੇ ਮਾਲੀ।
ਮਾਲੀ ਕਿਉਂਕਿ ਬਹੁਤ ਅਜੇ ਉਸ ਟਾਈਮ ਨਰਮ ਸੀ, ਸਾਡੇ ਤੋਂ ਥੋੜ੍ਹਾ ਉਮਰ 'ਚ ਘੱਟ ਸੀ, ਇਹਨੂੰ ਜਨਰਲ ਸੈਕਟਰੀ ਬਣਾਇਆ ਗਿਆ ਕਿਉਂਕਿ ਸਟੂਡੈਂਟ ਯੂਨੀਅਨ ਦੇ ਵਿੱਚ ਇਹ ਹੁੰਦਾ ਸੀ ਕਿ ਮਤਲਬ ਜਿਹੜਾ ਜ਼ਿਆਦਾ ਲੰਬਾ ਸਮਾਂ ਸਟੂਡੈਂਟ ਰਹਿ ਸਕਦਾ ਉਹਦੀ ਉਮਰ ਘੱਟ ਹੋਵੇ। ਸੋ ਉਸ ਟਾਈਮ ਤੋਂ ਇਹ ਸਿਆਸਤ ਦੇ ਵਿੱਚ ਨੇ, 1977 ਤੋਂ ਲਾ ਕੇ ਚੱਲੋ ਤੁਸੀਂ, ਐਮਰਜੈਂਸੀ ਦੇ ਦੌਰਾਨ ਐਕਟਿਵ ਹੋ ਗਏ ਸੀ। ਪਰ ਉਹ ਤੋਂ ਬਾਅਦ ਚਲੋ ਇਹ ਹੈ ਵੀ ਸਟੂਡੈਂਟ ਯੂਨੀਅਨ ਚੋਂ ਨਿਕਲ ਕੇ ਫਿਰ ਅਕਾਲੀ ਪੋਲੀਟਿਕਸ ਦੇ ਵਿੱਚ ਟੌਹੜਾ ਸਾਹਿਬ ਨਾਲ ਜੁੜੇ ਰਹੇ, ਖਾੜਕੂਆਂ ਨਾਲ ਜੁੜੇ ਰਹੇ, ਦੇਸ਼ ਪੰਜਾਬ ਇੱਕ ਯੂਨੀਅਨ ਇਹਨਾਂ ਨੇ ਬਣਾਈ। ਪੰਜਾਬ ਦੇ ਮਸਲਿਆਂ ਦਾ ਉਸ ਦਿਨ ਤੋਂ ਹੀ ਮਤਲਬ ਆਪਣੇ ਤਰੀਕੇ ਨਾਲ, ਕੋਈ ਸਹਿਮਤ ਹੋਵੇ ਨਾ ਹੋਵੇ, ਬੜੇ ਜ਼ੋਰ ਸ਼ੋਰ ਨਾਲ ਇਹ ਮਤਲਬ ਆਵਾਜ਼ ਬੁਲੰਦ ਕਰਦੇ ਰਹੇ। ਪਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਠੀਕ ਹੈ ਕਿ ਉਹਨਾਂ ਦਾ ਬੋਲਣ ਦਾ ਥੋੜ੍ਹਾ ਸੁਭਾਅ ਕੌੜਾ, ਹਰ ਇੱਕ ਦਾ ਆਪਣਾ ਆਪਣੀ ਤਰੀਕਾ ਹੁੰਦਾ ਹੈ। ਮਤਲਬ ਸਰਕਾਰ ਨੂੰ ਕੀ ਔੜੀ ਜਾਂ ਕਿਹਨੇ ਕਿਸ ਮੂਰਖ ਨੇ ਸਲਾਹ ਦਿੱਤੀ ਕਿ ਤੁਸੀਂ ਇਹਨਾਂ ਦੇ ਨਾਲ ਪੰਗਾ ਇਸ ਤਰੀਕੇ ਨਾਲ ਲੈ ਲਓ, ਔਰ ਜਿਸ ਤਰ੍ਹਾਂ ਕੀਤਾ ਉਹ ਆਪਾਂ ਨੇ ਦੇਖਿਆ ਨੇ ਸਾਰਿਆਂ ਵੀਡੀਓਜ਼। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਵੀ ਸਰਕਾਰਾਂ ਇੱਦਾਂ ਕੰਮ ਕਰਦੀਆਂ ਹੁੰਦੀਆਂ ਨੇ ਕਿ ਤੁਹਾਨੂੰ ਕੋਈ ਕ੍ਰਿਟੀਸਾਈਜ਼ ਕਰ ਰਿਹਾ ਬੰਦਾ, ਤੁਹਾਡੇ ਫੈਕਟ ਲੈ ਕੇ ਤੁਹਾਡੇ ਨੁਕਤੇ ਉਹ ਦੱਸ ਰਿਹਾ ਤੁਹਾਨੂੰ ਵੀ ਭਾਈ ਤੁਹਾਡੇ 'ਚ ਇਹ ਘਾਟ ਹੈ, ਇਹ ਘਾਟ ਹੈ। ਤੁਸੀਂ ਮਤਲਬ ਉਹਦਾ ਅੱਛਾ ਕੋਈ ਉਹਨੇ ਕੋਈ ਪਾਰਟੀ ਨਹੀਂ ਵੱਡੀ ਬਣਾਈ ਹੋਈ, ਕੋਈ ਐਸੀ ਗੱਲ ਨਹੀਂ ਹੈ, ਕੋਈ ਤੁਹਾਡੇ ਕਿਸੇ ਕੰਮ 'ਚ ਵਿਘਨ ਵੀ ਨਹੀਂ ਪਾ ਰਿਹਾ, ਲੋਕਾਂ ਨੂੰ ਅਵੇਅਰ ਕਰ ਰਿਹਾ। ਤੁਸੀਂ ਉਹਦੇ ਉੱਪਰ ਮਤਲਬ ਇਸ ਤਰੀਕੇ ਨਾਲ ਜ਼ੁਲਮ ਕਰਕੇ ਸਮਝਦੇ ਹੋ ਵੀ ਤੁਹਾਡੇ ਪਿਓ ਦਾ ਰਾਜ ਹੈ, ਤੁਸੀਂ ਜੋ ਮਰਜ਼ੀ ਕਰ ਲਓਗੇ ਇਸ ਤਰੀਕੇ ਨਾਲ। ਪਰ ਜਿਸ ਤਰ੍ਹਾਂ ਉਹ FIR ਕੱਟੀ ਗਈ ਹੈ, ਜਿਸ ਤਰੀਕੇ ਦੇ ਨਾਲ ਮਤਲਬ ਉਹ ਲੀਗਲ ਕਾਨੂੰਨ ਨੂੰ, ਕਨਸਟੀਟਿਊਸ਼ਨ ਨੂੰ ਛਿੱਕੇ ਟੰਗਿਆ ਗਿਆ ਉਹਦੇ ਵਿੱਚ। ਪਹਿਲੀ ਗੱਲ ਤਾਂ ਇਹ ਹੈ ਕਿ ਉਹਨੂੰ FIR ਦੀ ਕਾਪੀ ਦਿਖਾਉਣੀ ਚਾਹੀਦੀ ਸੀ। ਫਿਰ ਪਤਾ ਨਹੀਂ ਅੱਜ ਕੱਲ੍ਹ ਮੈਨੂੰ ਲੱਗਦਾ ਪੁਲਿਸ ਅਫੀਸਰ ਵੀ ਵਿਚਾਰੇ, ਮੈਨੂੰ ਤਾਂ ਉਹਨਾਂ 'ਤੇ ਕਈ ਵਾਰੀ ਨਾ ਮਤਲਬ ਹਮਦਰਦੀ ਹੁੰਦੀ ਹੈ, ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਜਾ ਕੇ ਜੀ ਵੀਡੀਓ ਬਣਾ ਕੇ ਦਿਖਾਓ। ਪੁਲਿਸ ਕਿਸ ਤਰੀਕੇ ਨਾਲ ਵੀਡੀਓ ਬਣਾਉਂਦੀ ਹੈ? ਪਰ ਇਹ ਮੇਰੇ ਖਿਆਲ ਦੇ ਵਿੱਚ ਇਹਦਾ ਆਉਣ ਵਾਲੇ ਦਿਨਾਂ 'ਚ ਲੀਗਲ ਨੋਟਿਸ ਲਿਆ ਜਾਊਗਾ ਡੈਫੀਨਿਟਲੀ ਕਿ ਤੁਸੀਂ ਕਿਸੇ ਦੀ ਪ੍ਰਾਈਵੇਸੀ ਇਸ ਤਰ੍ਹਾਂ ਬਿਨਾਂ ਇਜਾਜ਼ਤ ਤੋਂ ਤੁਸੀਂ ਉਹਦੇ ਘਰ ਜਾ ਕੇ ਉਹਦੀ ਵੀਡੀਓ ਕਿੱਦਾਂ ਬਣਾ ਸਕਦੇ ਹੋ? ਔਰ ਉਹ ਦਿਖਾਉਣੀ ਹੁੰਦੀ ਹੈ ਵੀਡੀਓ ਉੱਪਰ ਅਫਸਰਾਂ ਨੂੰ ਵੀ ਅਸੀਂ ਬਹੁਤ ਘੂਰਿਆ ਜੀ, ਅਸੀਂ ਤਾਂ ਮਤਲਬ ਡਟ ਗਏ ਸੀ, ਸਾਨੂੰ ਤਾਂ ਬੈਠਣ ਨੂੰ ਕਿਹਾ, ਅਸੀਂ ਕਿਹਾ ਵੀ ਅਸੀਂ ਜਿੱਥੇ ਮਰਜ਼ੀ ਬੈਠਾਂਗੇ। ਮਤਲਬ ਇਹ ਮੇਰਾ ਖਿਆਲ ਪੁਲਿਸ ਨੂੰ ਵੀ ਨਾ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ ਐਕਟ ਕਰਨਾ ਚਾਹੀਦਾ ਹੈ, ਉਹਨਾਂ ਨੂੰ ਡੀਜਨਰੇਟ ਕਰਨ ਵਾਲੀ ਗੱਲ। ਮਤਲਬ ਸਾਡੀ ਪੁਲਿਸ ਫੋਰਸ ਹੈ ਜਿਹੜੀ, ਬਹੁਤ ਸਾਰੇ ਅਫਸਰਾਂ ਨੂੰ ਮੈਂ ਜਾਣਦਾ, ਬੜੀ ਮਤਲਬ ਤਕੜੀ ਫੋਰਸ ਹੈ, ਦੁਨੀਆ 'ਚ ਇਹਦਾ ਨਾਂ ਥਾਂ ਹੈਗਾ, ਐਸੀ ਗੱਲ ਨਹੀਂ ਹੈ। ਪਰ ਕੁਛ ਅਫਸਰਾਂ ਨੂੰ ਚਾਹੇ ਉਹਨਾਂ ਦੀਆਂ ਕਮਜ਼ੋਰੀਆਂ ਕਰਕੇ ਕਹਿ ਲਓ, ਸਰਕਾਰਾਂ ਐਵੇਂ ਯੂਜ਼ ਕਰਦੀਆਂ ਆ ਰਹੀਆਂ ਨੇ ਪਿਛਲੇ ਕਾਫੀ ਸਮੇਂ ਤੋਂ ਕਿ ਉਹਦਾ ਅਸਲੀ ਰੋਲ ਉਹ ਭੁੱਲੇ ਹੀ ਗਏ ਨੇ ਕਿ ਤੁਹਾਡਾ ਭਾਈ ਕਨਸਟੀਟਿਊਸ਼ਨ ਦੀ ਰਾਖੀ ਕਰਨਾ ਤੁਹਾਡਾ ਕੰਮ ਹੈ, ਤੁਸੀਂ ਮਤਲਬ ਚਾਪਲੂਸੀ ਨਹੀਂ ਕਰਨੀ ਸਿਆਸਤਦਾਨਾਂ ਦੀ। ਕੱਲ੍ਹ ਨੂੰ ਇਹ ਸਿਆਸਤਦਾਨਾਂ ਨੂੰ ਵੀ ਅੰਦਰ ਕਰਨਾ ਪੈ ਸਕਦਾ ਫੜ ਕੇ, ਪਰ ਕਰਦੇ ਰਹੇ ਨੇ ਪਿਛਲੇ ਸਮੇਂ ਦੇ ਵਿੱਚ। ਪਰ ਇਹ ਪਿਛਲੇ ਸਮੇਂ 'ਚ ਵੀ ਬਹੁਤ ਰਿਵਾਜ਼ ਇਹ ਰਿਹਾ ਹੈ ਕਿ ਜੀ ਕੁੱਟੋ, ਮਾਰੋ, ਟੌਰਚਰ ਕਰੋ, ਉਹਦੀ ਵੀਡੀਓ ਬਣਾ ਕੇ ਭੇਜੋ। ਮਤਲਬ ਪੁਲਿਸ ਨੂੰ ਇਹਨਾਂ ਕੰਮਾਂ 'ਚ ਨਹੀਂ ਪੈਣਾ ਚਾਹੀਦਾ ਮੇਰੇ ਖਿਆਲ ਦੇ ਵਿੱਚ, ਔਰ ਇਹਦਾ ਸਿੱਟੇ ਆਉਣ ਵਾਲੇ ਸਮੇਂ 'ਚ ਬਹੁਤ ਮਾੜੇ ਨਿਕਲਣਗੇ। ਦੂਜੀ ਚੀਜ਼, ਜਿੱਥੇ ਤੱਕ ਕੱਦ ਬੁੱਤ ਹੈ ਮਾਲੀ ਸਾਹਿਬ ਦਾ, ਉਹਦਾ ਮਤਲਬ ਇੱਕ ਸਧਾਰਨ ਪੱਤਰਕਾਰ ਜਾਂ ਇੱਕ ਕਹਿ ਲਓ ਟਿੱਪਣੀਕਾਰ ਦੇ ਤੌਰ 'ਤੇ ਜਾਣੇ ਜਾਂਦੇ ਸੀ, ਉਹਨੂੰ ਹੀਰੋ ਬਣਾ ਦਿੱਤਾ ਪੰਜਾਬ ਦਾ। ਹੁਣ ਪੰਜਾਬ 'ਚ ਲਾਈਨ ਖਿੱਚੀ ਜਾ ਰਹੀ ਹੈ ਕਿ ਕਿਹੜਾ Bhagwant Maan ਨਾਲ ਹੈ ਤੇ ਕਿਹੜਾ ਮਾਲੀ ਨਾਲ। ਪਰ ਅੱਜ ਕਿਸਾਨ ਜਥੇਬੰਦੀਆਂ ਵੀ ਮੈਦਾਨ 'ਚ ਨਿੱਤਰ ਆਈਆਂ ਨੇ 20 ਥਾਵਾਂ ਦੇ ਉੱਪਰ, 16 ਜ਼ਿਲ੍ਹਿਆਂ ਦੇ ਵਿੱਚ 20 ਥਾਵਾਂ ਦੇ ਉੱਪਰ ਉਹਨੇ ਤਹਿਸੀਲਾਂ ਲੈਵਲ 'ਤੇ ਵੀ ਉਗਰਾਹਾਂ ਗਰੁੱਪ ਨੇ ਪ੍ਰੋਟੈਸਟ ਕੀਤੇ ਨੇ।
ਅਰੇ ਮੈਂ ਸਮਝਦਾ ਬਹੁਤ ਪੰਜਾਬ ਦੇ ਲਈ ਬੜਾ ਸ਼ੁਭ ਸ਼ਗਨ ਹੈ, ਕਿਉਂਕਿ ਉਗਰਾਹਾਂ ਗਰੁੱਪ ਕਿਸਾਨਾਂ ਦੇ ਵਿੱਚੋਂ ਫਿਰ ਵੀ ਬਹੁਤ ਜ਼ਿੰਮੇਵਾਰ ਗਰੁੱਪ ਹੈ, ਐਵੇਂ ਉਹ ਗਲਤ ਮਲਤ ਉਹਦੇ 'ਚ ਨਹੀਂ ਪੈਂਦੇ ਕਿਸੇ ਦੇ ਵਿੱਚ। ਪਰ ਇਹ ਹੈ ਕਿ ਸਾਰੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਇਕੱਠੇ ਹੋ ਕੇ ਜਿਹੜੀ ਸੱਚ ਦੀ ਆਵਾਜ਼ ਹੈ ਉਹਦੇ ਨਾਲ ਖੜ੍ਹੇ ਹੋਣਾ ਪਊਗਾ, ਹੋਰ ਰਸਤਾ ਨਹੀਂ ਕੋਈ ਬਚਿਆ। ਪਰ ਆਉਣ ਵਾਲੇ ਸਮਾਂ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੀਆਂ ਮਨਮਰਜ਼ੀਆਂ ਨੇ, ਚਾਹੇ ਉਹ ਸਰਕਾਰਾਂ ਕਰ ਰਹੀਆਂ ਨੇ, ਚਾਹੇ ਕੋਈ ਹੋਰ ਅਥਾਰਟੀ ਕਰਦੀ ਹੈ, ਇਹ ਉਹਨਾਂ ਨੂੰ ਮਹਿੰਗਾ ਪੈਣ ਵਾਲਾ। ਇਹ ਇੱਕ ਮੈਨੂੰ ਐਂ ਲੱਗ ਰਿਹਾ ਵੀ ਜੇ ਉਹਨਾਂ ਨੇ ਕਰ ਤਾਂ ਐਵੇਂ ਲਿਆ, ਲਹਿਰ ਦੀ ਸ਼ੁਰੂਆਤ ਹੈ। ਪਰ ਮਾਲੀ ਨੇ ਵੀ ਆਪਣਾ ਖੈਰ ਦਮਖਮ, ਉਹਨੇ ਪਹਿਲਾਂ ਵੀ ਜੇਲ੍ਹਾਂ ਕੱਟੀਆਂ ਨੇ, ਪਹਿਲਾਂ ਵੀ ਮਾਰਾਂ ਖਾਧੀਆਂ ਨੇ, ਐਸੀ ਗੱਲ ਨਹੀਂ ਹੈ, ਉਹ ਝੁਕਣ ਵਾਲਾ ਬੰਦਾ ਨਹੀਂ ਹੈ। ਔਰ ਉਹਨੇ ਜਿਹੜੀ ਇਹ ਫੈਸਲਾ ਕੀਤਾ ਨਾ ਕਿ ਇਹ ਅਸੀਂ FIR ਹੀ ਕੁਐਸ਼ ਕਰਾਵਾਂਗੇ, ਚਾਹੇ ਉਹ ਹਾਈ ਕੋਰਟ 'ਚ ਹੋ ਜਾਵੇ ਜਾਂ ਸੁਪਰੀਮ ਕੋਰਟ 'ਚ ਹੋ ਜਾਵੇ, ਇਹ ਹੋ ਕੇ ਰਹਿਣੀ ਹੈ, ਕਿਉਂਕਿ FIR ਮੈਂ ਦੇਖੀ ਹੈ, ਮੈਂ ਪੜ੍ਹੀ, ਉਹ 'ਚ ਕੁਛ ਵੀ ਨਹੀਂ ਹੈ। ਔਰ ਹਿੰਦੂ ਜਥੇਬੰਦੀਆਂ, ਉਹ ਬੰਦਾ ਕਹਿ ਰਿਹਾ ਸਾਡੇ ਹਿੰਦੂਆਂ ਦੇ ਜੀ ਮਤਲਬ ਸੈਂਟੀਮੈਂਟ, ਸਾਡੀਆਂ ਭਾਵਨਾਵਾਂ ਨੂੰ ਸੱਟ ਵੱਜੀ ਹੈ। ਹਿੰਦੂ ਜਿਹੜੀਆਂ ਜਥੇਬੰਦੀਆਂ ਨੂੰ ਕਹਿ ਰਹੀਆਂ ਨੇ ਸਾਡੀ ਭਾਵਨਾਵਾਂ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ ਗਈ। ਮਤਲਬ ਕਿਹਦਾ ਨੁਮਾਇੰਦਾ ਜਿਹਨੇ ਲਿਖੀ ਹੈ? ਔਰ ਇਹ ਕੀ ਹੁਣ ਅਸੀਂ ਇਹ ਰਿਵਾਜ ਬਣਾ ਲੈਣਾ? ਸਾਡੇ ਤਾਂ 3 ਕਰੋੜ ਲੋਕ ਨੇ, ਕਿਸੇ ਦੀਆਂ ਭਾਵਨਾਵਾਂ ਕੋਈ ਜਾ ਕੇ ਕਹਿ ਦੇਵੇ ਜੀ ਮੇਰੀਆਂ ਭਾਵਨਾਵਾਂ ਇਸ ਕਰਕੇ ਹਰਟ ਹੋ ਗਈਆਂ ਨੇ, ਆਪਾਂ ਸਾਰਿਆਂ ਨੂੰ ਫੜ ਲਿਆ ਕਰਾਂਗੇ। ਸੋ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਸਰਕਾਰ ਨੂੰ ਜਾਗਣਾ ਚਾਹੀਦਾ ਹੈ, ਸੋਚਣਾ ਚਾਹੀਦਾ ਹੈ, ਪੁਲਿਸ ਅਫਸਰ ਨੇ ਜਿਹੜੇ ਉਹਨਾਂ ਨੂੰ ਵੀ ਜਾਗਣਾ ਚਾਹੀਦਾ ਹੈ। ਜੇ ਉਹਨਾਂ ਦੀਆਂ ਭਾਵਨਾਵਾਂ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਚੋਂ ਇੰਟਰਵਿਊ ਕਰਾਉਣ ਨਾਲ ਹਰਟ ਨਹੀਂ ਹੁੰਦੀਆਂ, ਜੇ ਲਾਅ ਐਂਡ ਆਰਡਰ ਉਹਦੇ ਨਾਲ ਜ਼ਿਆਦਾ ਸੇਵ ਹੁੰਦਾ, ਤੇ ਇੱਕ ਪੱਤਰਕਾਰ ਦੇ ਦੋ ਲਫ਼ਜ਼ ਬੋਲਣ ਦੇ ਨਾਲ ਮਤਲਬ ਸਰਕਾਰ ਹੈ ਜਿਹੜੀ ਹਿੱਲ ਜਾਂਦੀ ਹੈ, ਤਾਂ ਇਹਨਾਂ ਨੂੰ ਨਜ਼ਰ ਮਾਰਨੀ ਚਾਹੀਦੀ ਹੈ ਕਿ ਸਰਕਾਰ ਦਾ ਆਧਾਰ ਕੀ ਹੈ, ਮਤਲਬ ਉਹਦੇ ਗੋਡਿਆਂ 'ਚ ਦਮ ਕਿੰਨਾ ਕੁ ਹੈ। ਜੇ ਤੁਸੀਂ ਇੱਕ ਟਿੱਪਣੀ ਵੀ ਨਹੀਂ ਕਿਸੇ ਦੀ ਝੱਲ ਸਕਦੇ, ਮਤਲਬ ਇਹ ਤਾਂ ਹੱਦ ਹੀ ਹੋ ਗਈ ਹੈ। ਐਮਰਜੈਂਸੀ ਵੀ ਅਸੀਂ ਦੇਖੀ ਹੈ, ਐਮਰਜੈਂਸੀ ਦੇ ਦੌਰਾਨ ਵੀ ਬੜੀਆਂ ਪਾਬੰਦੀਆਂ ਸੀ, ਅਖਬਾਰਾਂ ਦੇ ਅਖਬਾਰ ਮਤਲਬ ਖਾਲੀ ਆ ਜਾਂਦੇ ਹੁੰਦੇ ਸੀ, ਪਰ ਕਿੰਨੀ ਦੇਰ ਰਹੀ ਐਮਰਜੈਂਸੀ? ਇਹ ਥੋੜ੍ਹਾ ਜਿਹਾ ਸਬਕ ਸਿੱਖਣਾ ਚਾਹੀਦਾ ਹੁੰਦਾ। ਰਾਜ ਨਾਰਾਇਣ ਵਰਗਾ ਜਿਹੜਾ ਬਿਲਕੁਲ ਜੋਕਰ ਪੋਲੀਟੀਸ਼ੀਅਨ ਸੀ, ਉਹਨੇ ਹਰਾ ਦਿੱਤਾ ਸੀ ਇੰਦਰਾ ਗਾਂਧੀ ਨੂੰ। ਪਰ ਗਰਾਊਂਡ ਲੈਵਲ ਦੇ ਉੱਪਰ ਮਾਨ ਸਾਹਿਬ ਨੇ ਚਾਹੇ ਕੇਜਰੀਵਾਲ ਸਾਹਿਬ ਨੇ, ਇਹਨਾਂ ਦੀ ਜੋ ਦੁਰਗਤ ਹੋ ਰਹੀ ਹੈ, ਖਾਸ ਕਰਕੇ ਮਾਲੀ ਦੀ ਗ੍ਰਿਫਤਾਰੀ ਤੋਂ ਬਾਅਦ, ਮਤਲਬ ਬੱਚਾ ਬੱਚਾ, ਸਾਰੇ ਬੁੱਧੀਜੀਵੀ, ਸਟੂਡੈਂਟ, ਕਿਸਾਨ, ਸਾਰੇ ਦੇ ਸਾਰੇ, ਮਤਲਬ ਇਹ ਤੋਂ ਪਹਿਲਾਂ ਕਿ ਇਹਨਾਂ ਦਾ ਹੋਰ ਪੋਲੀਟੀਕਲ ਜਾਂ ਅਦਰਵਾਈਜ਼ ਨੁਕਸਾਨ ਹੋਵੇ, ਤਾਂ ਇਹਨਾਂ ਨੂੰ ਚਾਹੀਦਾ ਹੈ ਕਿ ਫਟਾਫਟ ਕੇਸ ਆਪੇ ਹੀ ਵਾਪਸ ਲੈ ਲੈਣ, ਨਹੀਂ ਤਾਂ ਇਹ ਕੁਐਸ਼ ਤਾਂ ਹੋ ਹੀ ਜਾਣੀ ਹੈ FIR, ਫਿਰ ਹੋਰ ਫਿਟਲਾਣਤ ਹੋਊਗੀ। ਸੋ ਜੇ ਗਲਤੀ ਹੋ ਗਈ ਹੈ, ਮੇਰੇ ਖਿਆਲ ਦੇ ਵਿੱਚ ਸਿਆਣਪ ਇਸ ਗੱਲ ਦੇ ਵਿੱਚ ਹੈ ਕਿ ਤੱਤ ਪੜਤੀ ਦੇ ਵਿੱਚ ਕੇਸ ਦਰਜ ਕਰ ਲਿਆ, ਪਤਾ ਨਹੀਂ ਕਿਸ ਤਰ੍ਹਾਂ।
ਪਰ ਇਤਿਹਾਸ ਗਵਾਹ ਹੈ ਅਣਖੀ ਸਾਹਿਬ, ਮਾਫ ਕਰਨਾ ਭੱਟੀ ਸਾਹਿਬ, ਇਤਿਹਾਸ ਗਵਾਹ ਕਿ ਸਿਆਣਪ ਆਪਾਂ ਕਦੇ ਦਿਖਾਈ ਨਹੀਂ, ਔਰ 100 ਗੰਢੇ ਵੀ ਖਾਧੇ ਆ ਤੇ ਹਮੇਸ਼ਾ 100 ਛਿੱਤਰ ਵੀ ਖਾਧੇ ਆ। ਔਰ ਨਾਲ ਹੀ ਨਾਲ ਗੱਲ ਇਹ ਵੀ ਹੈ ਕਿ ਸਰਕਾਰ ਜਿਹੜੀ ਆ ਜਿਸ ਦੇ ਨਾਲ ਯੂ ਟਰਨ ਜਾਂ ਫਿਰ ਆਪਣੇ ਫੈਸਲਿਆਂ ਤੇ ਘਿਰਦੀ ਨਜ਼ਰੀ ਆਉਂਦੀ ਰਹਿੰਦੀ ਹੈ, ਉਸੇ ਤਰੀਕੇ ਦੇ ਨਾਲ ਹੀ ਇਹਦੇ ਤੇ ਵੀ ਘਿਰਤਾ ਗਈ ਹੋਈ ਹੈ। ਤੇ ਹਾਈ ਕੋਰਟ ਤੋਂ ਜਾ ਕੇ ਜਦੋਂ ਪੁੱਠੇ ਪੈਰ ਮੁੜਦੇ ਹੈ ਤੇ ਉਹ ਜਿਹੜੀ ਤੁਹਾਡੇ ਸਾਹਮਣੇ ਹੀ ਆ ਸਾਰੀਆਂ ਗੱਲਾਂ ਅੱਜ ਤੱਕ, ਤੇ ਫਿਰ ਉਵੇਂ ਮੁੜਨਗੀਆਂ।
ਨਹੀਂ, ਬਾਰ-ਬਾਰ ਇਹ ਕਿਉਂ ਕਰਦੇ ਨੇ, ਮੈਨੂੰ ਸਮਝ ਨਹੀਂ ਆਉਂਦੀ। ਦੇਖੋ, ਇਸੇ ਤੋਂ ਹੀ ਬੰਦਾ ਸਬਕ ਸਿੱਖ ਲਵੇ। ਪਹਿਲੀ ਗੱਲ ਤਾਂ ਯੂ ਟਰਨ ਤਾਂ ਲੈਣੇ ਪੈਂਦੇ ਨੇ, ਆਪਾਂ ਫੈਸਲਾ ਸੋਚ ਸਮਝ ਕੇ ਨਹੀਂ ਕਰਦੇ, ਜਾਂ ਅਸੀਂ ਫੈਸਲਾ ਕਰ ਲੈਂਦੇ ਸਾਤੋਂ ਠੀਕ ਤਰ੍ਹਾਂ ਲਾਗੂ ਨਹੀਂ ਹੁੰਦਾ। ਮਤਲਬ ਪੰਚਾਇਤ ਇਲੈਕਸ਼ਨਾਂ ਤੋਂ ਲੈ ਕੇ ਮਾਮੂਲੀ ਮਾਮੂਲੀ ਗੱਲਾਂ ਤੋਂ ਲੈ ਕੇ ਕਿਉਂ ਵਾਰ-ਵਾਰ ਇਹ ਉਲਝਦੇ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੱਲ। ਮਤਲਬ ਹੁਣ ਅੱਜ ਦੀ ਡੇਟ 'ਚ ਤੁਸੀਂ ਦੇਖੋ ਵੀ ਹੋਇਆ ਕੀ ਹੈ ਬੇਸਿਕਲੀ, ਕਿ ਇੱਕ ਨੋਰਮਲ ਸਧਾਰਨ ਪੱਤਰਕਾਰ ਜਿਹੜਾ ਕੋਈ ਕੁਛ ਨਹੀਂ ਕਹਿ ਰਿਹਾ ਜ਼ਿਆਦਾ, ਮਤਲਬ ਠੀਕ ਹੈ ਤੁਸੀਂ ਉਹਦੀ ਭਾਸ਼ਾ ਗੁੱਸੇ ਵਾਲੀ ਹੈ ਕਿਉਂਕਿ ਪੰਜਾਬ ਲੁੱਟਦਾ ਦਿਖ ਰਿਹਾ, ਇਸ ਕਰਕੇ ਬੰਦਿਆਂ ਨੂੰ ਗੁੱਸਾ ਵੀ ਆਉਂਦਾ ਹੈ, ਹਰ ਇੱਕ ਦਾ ਆਪਣਾ ਅੰਦਾਜ਼ ਹੈ। ਮਤਲਬ ਉਹਨੂੰ ਤੁਸੀਂ ਚੱਕਣ ਜਾ ਰਹੇ ਹੋ, ਰਾਤ ਨੂੰ ਜਾ ਰਹੇ ਹੋ, ਮਤਲਬ ਐਡੀ ਕੀ ਗੱਲ ਸੀ, ਉਹਨੂੰ ਨੋਟਿਸ ਦਿੱਤਾ ਜਾ ਸਕਦਾ ਸੀ, ਐਡਾ ਕਿੱਡਾ ਕੇਸ ਸੀਗਾ ਇਹ, ਮੈਨੂੰ ਦੱਸੋ। ਮਤਲਬ ਦੂਜੇ ਪਾਸੇ ਤੁਹਾਡੇ ਆਪਣੇ ਮੰਤਰੀ ਜਿਨ੍ਹਾਂ ਦੀਆਂ ਵੀਡੀਓਜ਼ ਹੋਰ ਕਿੰਨਾ ਕੁਛ ਐਵੀਡੈਂਸ ਸਾਰੀ ਦੁਨੀਆ 'ਚ ਥੂ ਥੂ ਹੋ ਰਹੀ ਹੈ, ਤੁਸੀਂ ਉਹਦੇ ਵੱਲ ਮੂੰਹ ਨਹੀਂ ਕਰ ਰਹੇ। ਅਰੇ ਲੋਕ, ਇਹਨਾਂ ਨੂੰ ਐਂ ਲੱਗਦਾ ਵੀ ਲੋਕਾਂ ਨੂੰ ਦਿਖਦਾ ਹੀ ਨਹੀਂ ਹੈ ਵੀ ਅਸੀਂ ਕਰੋੜਾਂ ਰੁਪਈਆ ਖਰਚ ਕੇ ਮੀਡੀਆ ਦੇ ਉੱਪਰ ਲੋਕਾਂ ਨੂੰ ਇਸ ਤਰ੍ਹਾਂ ਸ਼ੋਰ ਸ਼ਰਾਬੇ ਨਾਲ ਹੀ ਚੁੱਪ ਕਰਾ ਦਾਂਗੇ, ਗੁੰਮਰਾਹ ਕਰ ਦਾਂਗੇ, ਇੱਦਾਂ ਥੋੜ੍ਹੀ ਹੁੰਦਾ। ਪਰ ਇਹ ਮੇਰਾ ਖਿਆਲ ਹੈ ਇਹ ਬਹੁਤ ਐਮਬੈਰਸਿੰਗ ਟੈਸਟ ਕੇਸ ਹੋਊਗਾ। ਆਉਣ ਵਾਲੀਆਂ ਇਲੈਕਸ਼ਨਾਂ 4-5 ਕੰਸਟੀਚੁਐਂਸੀ ਦੇ ਵਿੱਚ ਹੋਣੀਆਂ ਨੇ, ਇਹ ਬੜਾ ਮਹਿੰਗਾ ਪਊਗਾ। ਜਿਸ ਤਰ੍ਹਾਂ ਕਿਸਾਨ ਵੀ ਅੱਜ ਸਰਗਰਮ ਹੋ ਗਏ ਨੇ, ਇਹ ਤੋਂ ਪਹਿਲਾਂ ਦੇਰੀ ਹੋਵੇ, ਇਹਨਾਂ ਨੂੰ ਵਾਪਸ ਲੈ ਲੈਣਾ ਚਾਹੀਦਾ। ਨਹੀਂ ਤਾਂ ਉਹ ਤੁਹਾਡੀ ਗੱਲ ਠੀਕ ਹੈ, ਡੰਡੇ ਵੀ ਖਾਣੇ ਨੇ, ਗੰਢੇ ਵੀ ਖਾਣੇ ਨੇ, ਜੁਰਮਾਨਾ ਵੀ ਭਰਨਾ, ਫਿਰ ਉਹ ਕਰਨਾ ਹੀ ਪੈਣਾ।
ਚਲੋ ਦੇਖਦੇ, ਮਾੜੀ ਮੋਟੀ ਦਿਖਾਉਂਦੀ ਹੈ ਦੇਰ ਆਏ ਦਰੁਸਤ ਵਾਲੇ ਮਸਲਾ ਆਉਂਦਾ ਜਾਂ ਨਹੀਂ ਆਉਂਦਾ, ਇਹ ਵੀ ਦੇਖਣ ਵਾਲੀ ਗੱਲ ਹੈ। ਚਲੋ ਹੁਣ Bhagwant Maan ਫੜੇ ਗਏ ਆ, ਝੂਠ ਜਿਹੜਾ ਫੜਿਆ ਗਿਆ, ਕਹਿੰਦੇ ਕਿ BMW ਦਾ ਪਲਾਂਟ ਲਾਉਣ ਦੀ ਇਹਨਾਂ ਨੇ ਗੱਲ ਕੀਤੀ ਸੀਗੀ ਗੋਬਿੰਦਗੜ੍ਹ ਵਿਖੇ। ਉਹ ਕਹਿੰਦੇ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਖੁਲਾਸਾ ਕਰਤਾ, ਕਹਿੰਦੇ ਉਹ ਤਾਂ ਪਹਿਲਾਂ ਹੀ ਲੱਗਿਆ ਹੋਇਆ ਉੱਥੇ, ਤੇ ਉਹ ਜਿਹੜੇ ਉਹ ਪਾਰਟਸ ਬਣ ਬਣ ਵੱਖ-ਵੱਖ ਕੰਪਨੀਆਂ ਨੂੰ ਜਿਹੜੇ ਉਹ ਜਾ ਰਹੇ ਆ, ਤੇ Bhagwant Maan ਕਹਿੰਦੇ ਕਿ ਮੈਂ ਜਾ ਕੇ ਜਿਹੜਾ ਉਹ ਮੈਂ ਉਹਦਾ ਉਦਘਾਟਨ ਕਰਨਾ। ਇੱਕ ਪਰਾਲੀ ਦੀ ਵੀ ਕੋਈ ਪਿੱਛੇ ਜਿਹੇ ਉਹ ਜਿਹੜੀ ਫੈਕਟਰੀ ਸੀਗੀ ਉਸ ਸਮੇਂ ਉਦੋਂ ਉਹਦਾ ਵੀ ਪਹਿਲਾਂ ਉਦਘਾਟਨ ਹੋ ਗਿਆ ਸੀ, ਉਦੋਂ ਜਾ ਕੇ ਇਹਨਾਂ ਨੇ ਉੱਥੇ ਵੀ ਉਦਘਾਟਨ ਕਰਤਾ ਸੀ, ਤੇ ਹੁਣ ਇੱਥੇ ਫੇਰ ਕਹਿੰਦੇ ਜਾ ਕੇ ਉਹ ਕਹਿੰਦੇ ਵੀ ਕਈ ਸਾਲ ਪਹਿਲਾਂ ਦੀ ਲੱਗੀ ਉਹ ਤਾਂ ਜਿਹੜੀ ਕੰਪਨੀ ਹੁਣ ਲੱਗਣ ਦੀ ਗੱਲ Bhagwant Maan ਕਹੀ ਜਾ ਰਹੇ ਆ। ਇਹ ਝੂਠ ਤੇ ਝੂਠ ਫਾੜੀ ਲੈ ਲੈਂਦੇ ਆ ਬਿਕਰਮ ਸਿੰਘ ਮਜੀਠੀਆ। ਇਹ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਤਾਂ ਸਹੁੰ ਹੀ ਖਾ ਲਈ ਆ ਕਿ ਲੜਾਈ ਲੜਨੀ ਆ ਦਮ ਦੇ ਨਾਲ, ਲੜਾਈ ਲੜਨੀ ਆ ਜਾਨ ਦੇ ਨਾਲ, ਔਰ ਇਹਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਣੀ ਲੜਾਈ ਲੜ ਵੀ ਰਹੇ ਆ। ਬੇਸ਼ੱਕ ਜੋ ਮਰਜ਼ੀ ਲੋਕ ਇਲਜ਼ਾਮ ਲਾਉਂਦੇ ਹੋਣ, ਬੇਸ਼ੱਕ ਜੋ ਕੁਝ ਮਰਜ਼ੀ ਕਹਿੰਦੇ ਹੋਣ, ਪਰ ਜੇ ਕੋਈ ਬੰਦਾ ਕਾਣਾ ਹੁੰਦਾ ਨਾ ਇਸ ਤਰੀਕੇ ਦੇ ਨਾਲ ਸਰਕਾਰ ਦੇ ਨਾਲ, ਔਰ ਇਹੋ ਜਿਹੇ ਮੁੱਖ ਮੰਤਰੀ ਦੇ ਨਾਲ ਜਿਹਦਾ ਪਤਾ ਹੀ ਕੋਈ ਨਹੀਂ ਕਿ ਕੀ ਪੁਲਿਸ ਨੂੰ ਕਹਿ ਕੇ ਕਿਹਨੂੰ ਕੀ ਕਿਵੇਂ ਕੀ ਚੁਕਾ ਲੈਣਾ, ਉਹ ਮੁੱਖ ਮੰਤਰੀ ਨਾਲ ਠੀਕ ਹੈ। ਇਸ ਵਕਤ ਬਹੁਤ ਲੜਾਈ ਲੜ ਰਹੇ ਸਿੰਘ ਮਜੀਠੀਆ ਅਤੇ ਸੁਖਪਾਲ ਸਿੰਘ ਖਹਿਰਾ, ਔਰ ਦੋਵੇਂ ਜਿਹੜੇ ਡਟੇ ਹੋਏ ਆ, ਔਰ ਬਾਕੀਆਂ ਨੂੰ ਵੀ ਘੱਟੋ ਘੱਟ ਸ਼ਰਮ ਕਰ ਲੈਣੀ ਚਾਹੀਦੀ ਹੈ। ਇਹਨਾਂ ਦੋਵਾਂ ਲੀਡਰਾਂ ਨੂੰ ਦੇਖ ਕੇ ਹੀ ਸ਼ਰਮ ਕਰ ਲਓ, ਹੋਰ ਨਹੀਂ ਤਾਂ ਘੱਟੋ ਘੱਟ। ਪਰ ਬਿਕਰਮ ਸਿੰਘ ਮਜੀਠੀਆ ਹੋਰੀ ਕਸਰ ਨਹੀਂ ਕੋਈ ਛੱਡਦੇ, ਝੂਠ ਕੋਈ ਚੱਲਣ ਨਹੀਂ ਦੇ ਰਹੇ ਇਸ ਵਕਤ Bhagwant Maan.
ਦੇਖੋ ਸੁਖਵਿੰਦਰ ਜੀ, ਗੱਲ ਇਹ ਹੈ ਕਿ ਮੈਨੂੰ ਲੱਗਦਾ ਚਲੋ ਮਜੀਠੀਆ ਸਾਹਿਬ ਤਾਂ ਆਪੋਜੀਸ਼ਨ 'ਚ ਨੇ, ਖਹਿਰਾ ਸਾਹਿਬ ਆਪੋਜੀਸ਼ਨ ਨੇ, ਉਹਨਾਂ ਦੀ ਡਿਊਟੀ ਵੀ ਹੈ, ਡਿਊਟੀ ਨਿਭਾ ਵੀ ਰਹੇ ਨੇ ਬਹੁਤ ਵਧੀਆ। ਮੈਨੂੰ ਸਭ ਤੋਂ ਸੀਰੀਅਸ ਗੱਲ ਇਹ ਲੱਗਦੀ ਹੈ ਕਿ Bhagwant Maan ਦੇ ਲਗਭਗ ਜਹਾਜ਼ ਦੀਆਂ, ਉਹਦੇ ਬੈਠਣ ਦੀਆਂ, ਉੱਠਣ ਦੀਆਂ, ਉਹਦੇ ਘਰ ਦੀਆਂ ਸਾਰੀਆਂ ਖਬਰਾਂ ਕਿਵੇਂ ਚਲੀਆਂ ਜਾਂਦੀਆਂ? ਤੁਸੀਂ ਗਵਰਨੈਂਸ ਵੱਲ ਵੀ ਥੋੜ੍ਹੀ ਨਿਗਾਹ ਮਾਰੋ ਨਾ ਕਿ ਮਾੜਾ ਜਿੰਨਾ ਇਹ ਕੁਛ ਕਰਦੇ ਨੇ, ਖਬਰ ਉਹਨਾਂ ਕੋਲ ਪਹਿਲਾਂ ਹੁੰਦੀ ਹੈ ਉਸ ਗੱਲ ਦੀ। ਹੁਣ ਆਹ BMW ਦਾ ਜਿਹੜਾ ਪਲਾਂਟ ਦੀ ਹੋਈ ਗੱਲ ਚੱਲ ਰਹੀ ਹੈ ਕਿ ਪਹਿਲੀ ਗੱਲ ਤਾਂ ਇਹ ਸਾਰੇ ਦੇ ਸਾਰੇ ਪੋਲੀਟੀਸ਼ਨ ਨੇ ਜਿਹੜੇ ਮੈਨੂੰ ਐਂ ਲੱਗਦਾ ਵੀ ਇਹ ਕੋਈ ਨਵੀਂ ਬਿਮਾਰੀ ਚੱਲ ਪਈ ਹੈ, ਉਦਘਾਟਨ ਜੀਵੀ ਹੋ ਗਏ ਨੇ। ਉਹ ਮੋਦੀ ਸਾਹਿਬ ਨੇ ਅਜੇ ਮੰਦਿਰ ਬਣਿਆ ਨਹੀਂ ਸੀ, ਉਹਦਾ ਪਹਿਲਾਂ ਹੀ ਉਦਘਾਟਨ ਕਰਤਾ ਸੀ। Bhagwant Maan ਜੀ ਜਿਹੜੀਆਂ ਦੋ ਦੋ ਵਾਰ ਚੀਜ਼ਾਂ ਬਣੀਆਂ ਹੋਈਆਂ ਨੇ ਉਹਨਾਂ ਦੇ ਉਦਘਾਟਨ ਕਰੀ ਜਾਂਦੇ ਨੇ। ਉਹ ਜਿਹੜਾ ਲੁਧਿਆਣੇ ਦੇ ਵਿੱਚ ਸਾਫ਼ ਕਰਨਾ ਸੀਗਾ ਦਰਿਆ, ਉਹਦੇ ਉਦਘਾਟਨ ਦੇ ਪੱਥਰ ਰਹਿੰਦੇ MLA ਪੱਟਦੇ ਫਿਰਦੇ ਨੇ। ਮਤਲਬ ਇਹਨਾਂ ਨੂੰ ਐਂ ਲੱਗਦਾ ਵੀ ਇੱਕ ਵਾਰ ਪੱਥਰ ਤੇ ਨਾ ਜਿਹੜਾ ਨਾਂ ਲਿਖਿਆ ਗਿਆ ਸ਼ਾਇਦ ਇਹ ਪੱਥਰ ਤੇ ਲਕੀਰ ਹੋ ਗਈ। ਉਹ ਇੱਕ ਈਡੀਅਮ ਹੈ ਅਸਲ 'ਚ ਪੁਰਾਣਾ ਕਿ ਪੱਥਰ ਤੇ ਜਿਹੜੀ ਲਕੀਰ ਹੁੰਦੀ ਹੈ ਉਹ ਪੱਕੀ ਹੁੰਦੀ ਹੈ, ਇੱਥੇ ਤਾਂ ਪੱਥਰ ਹੀ ਚੱਕੇ ਜਾਂਦੇ ਨੇ। ਸੋ ਇਸ ਕਰਕੇ ਇਹਨਾਂ ਨੂੰ ਇੰਨੇ ਕਮਲ ਨਹੀਂ ਕੁੱਟਣੇ ਚਾਹੀਦੇ, ਇੰਨੇ ਕਾਹਲੇ ਨਹੀਂ ਪੈਣਾ ਚਾਹੀਦਾ। BMW ਇੱਥੇ ਨਹੀਂ ਆ ਰਹੀ, ਉਹਨਾਂ ਨੇ ਠੋਕ ਕੇ ਬੜੀ ਬੁਰੀ ਤਰ੍ਹਾਂ ਚਪੇੜ ਮਾਰੀ ਸੀ, ਉਹਨਾਂ ਦਾ ਤਾਂ ਨਾਂ ਹੀ ਨਹੀਂ ਲੈਣਾ ਚਾਹੀਦਾ ਸੀ ਇਹਨਾਂ ਨੂੰ। ਉਹਨਾਂ ਨੇ ਕਿਹਾ ਜੀ ਅਸੀਂ ਕੋਈ ਪਲਾਂਟ ਨਹੀਂ ਲਾ ਰਹੇ। ਉਹ ਹੁਣ ਕੋਈ BMW ਨਾਲ ਮਾੜੀ ਮੋਟੀ ਜੁੜੀ ਹੋਈ ਲੋਕਲ ਵਿਚਾਰੀ ਮਾਡਰਨ ਆਟੋਮੋਬਾਈਲਸ ਦੀ ਕੋਈ ਪਤਾ ਨਹੀਂ ਕਿਹੜੀ ਕੰਪਨੀ ਹੈਗੀ ਆਟੋਮੋਟਿਵਸ ਦੀ, ਉਹਨਾਂ ਦੇ ਨੁਮਾਇੰਦਿਆਂ ਨਾਲ ਮੀਟਿੰਗ ਕਰਕੇ ਖਬਰ ਦੀ ਕਾਹਲ ਪਈ ਹੁੰਦੀ ਹੈ ਵੀ ਖਬਰ ਫਟਾਫਟ ਲੱਗ ਜਾਵੇ। ਮਤਲਬ ਹੁਣ ਇਹਨਾਂ ਨੂੰ ਜੈਲਸੀ ਹੋ ਰਹੀ ਹੋਣੀ ਵੀ ਮਾਲੀ ਦੀਆਂ ਖਬਰਾਂ ਚੱਲੀ ਜਾ ਰਹੀਆਂ ਨੇ। ਮਤਲਬ ਇਹਨਾਂ ਦੀ ਕਮਾਲ ਤੁਸੀਂ ਇਹ ਦੇਖੋ, ਸਾਡੇ ਜਿਹੜੇ ਮਾਡਰਨ ਪੋਲੀਟੀਸ਼ਨ ਨੇ ਇਹ ਮਜ਼ਲੂਮ ਵਾਲੀ ਤਾਂ ਹਮਦਰਦੀ ਲੈਣੀ ਚਾਹੁੰਦੇ ਨੇ, ਜ਼ਾਲਮ ਵਾਲੀ ਪਾਵਰ ਰੱਖਣੀ ਚਾਹੁੰਦੇ ਨੇ ਆਪਣੇ ਕੋਲ। ਇਹ ਦੋਨੇ ਪਾਸੇ ਨਹੀਂ ਕੰਮ ਚੱਲਦਾ ਹੁੰਦਾ, ਦੋ ਕਿਸ਼ਤੀਆਂ 'ਚ ਤੁਸੀਂ ਸਵਾਰ ਹੋ ਕੇ ਨਹੀਂ ਚੱਲ ਸਕਦੇ। ਸੋ ਮੇਰਾ ਖਿਆਲ ਹੈ ਕਿ ਦੇਖੋ ਇਹ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਟੈਂਪਰੇਚਰ ਵਧਣਾ ਹੈ, ਇਹਨਾਂ ਨੂੰ ਬਹੁਤ ਕੇਅਰਫੁਲੀ ਫੈਸਲੇ ਲੈਣੇ ਚਾਹੀਦੇ ਨੇ, ਕੇਅਰਫੁਲੀ ਬਿਆਨ ਦੇਣੇ ਚਾਹੀਦੇ ਨੇ ਤਾਂ ਕਿ ਫੜੇ ਨਾ ਜਾਣ। ਬੋਲਣਾ ਤਾਂ ਚਲੋ ਝੂਠ ਹੀ ਹੈ, ਵਾਅਦੇ ਕਰਨੇ ਨੇ, ਗਰੰਟੀਆਂ ਦੇਣੀਆਂ ਨੇ, ਪਰ ਥੋੜ੍ਹਾ ਜਿਹਾ ਸੋਚ ਸਮਝ ਕੇ ਚੱਲਣ ਕਿ ਹੁਣ ਉਨੀ ਸਪੇਸ ਇਹਨਾਂ ਕੋਲ ਨਹੀਂ ਹੈ, ਹੁਣ ਘਿਰੇ ਹੋਏ ਨੇ। ਅੱਛਾ, ਦੂਜੀ ਚੀਜ਼ ਇਹ ਕਿ ਅੰਦਰ ਪਤਾ ਨਹੀਂ ਕੀ ਕੁਛ ਚੱਲ ਰਿਹਾ, ਮਤਲਬ ਪ੍ਰੈਸ਼ਰ ਹੈ ਬਹੁਤ ਸਾਰਾ, ਪਤਾ ਨਹੀਂ ਕੀ, ਮਤਲਬ ਸਾਰੇ ਪੋਲੀਟੀਸ਼ੀਨਾਂ ਦੇ ਚਿਹਰਿਆਂ ਤੋਂ ਦੇਖੋ ਪਤਾ ਲੱਗ ਜਾਂਦਾ ਵੀ ਕਿੰਨੀ ਟੈਨਸ਼ਨ, ਕਿੰਨੇ ਸਟ੍ਰੈਸ ਦੇ ਵਿੱਚ ਨੇ। ਓਪੋਜੀਸ਼ਨ ਵਾਲੇ ਨੇ ਜਿਹੜੇ ਤੁਸੀਂ ਦੇਖੋ, ਉਹ ਚਾਹੇ ਮਜੀਠੀਆ ਸਾਹਿਬ ਨੇ, ਖਹਿਰਾ ਸਾਹਿਬ ਨੇ, ਬੜੀ ਸ਼ਾਂਤੀ ਨਾਲ ਆਰਾਮ ਨਾਲ ਬੈਠੇ ਹੁਣ ਹੱਸ ਰਹੇ ਹੁੰਦੇ ਨੇ। ਮਤਲਬ ਫਿਰ ਪਾਵਰ ਕਾਹਦੇ ਲਈ ਲਈ ਹੈ ਇਹਨਾਂ ਨੇ? ਇਹਦੇ ਨਾਲੋਂ ਤਾਂ ਬੰਦਾ ਆਪੋਜੀਸ਼ਨ 'ਚ ਠੀਕ ਰਹਿੰਦਾ ਸਗੋਂ। ਮਤਲਬ ਭੱਜੇ ਨੱਠੇ ਬੁਰੀ ਤਰ੍ਹਾਂ, ਕੋਈ ਗਿਰ ਗਿਆ ਜਹਾਜ਼ ਚੋਂ, ਕਿਸੇ ਨੇ ਫੜ ਲਿਆ, ਕਿਸੇ ਨੇ ਚੱਕ ਲਿਆ, ਕਿਤੇ ਗਲੂਕੋਜ਼ ਲੱਗ ਗਿਆ, ਮਤਲਬ ਕਾਹਦੇ ਲਈ ਪਾਵਰ ਲਈ ਹੈ ਇੰਨੀ ਸਾਰੀ? ਉਹ ਮੈਨੂੰ ਕਈ ਵਾਰ ਬਾਬੇ ਨਾਨਕ ਦੀ ਠੀਕ ਹੀ ਆਉਂਦੀ ਹੁੰਦੇ ਨੇ ਵੀ ਇੰਨੀ ਸ਼ੋਹਰਤ, ਇੰਨੀ ਦੌਲਤ ਜਿਹੜੀ ਮਤਲਬ ਕਰ ਰਹੇ ਨੇ। ਉਹ ਕਿਹਾ ਸੀ ਉਹਨਾਂ ਨੇ, ਮਤਲਬ ਗੁਰੂ ਸਾਹਿਬ ਨੇ, ਕਿ ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਨਾਲ ਨਾ ਜਾਈ। ਸੋ ਇੰਨਾ ਕੰਬਲ ਕੁੱਟਣ ਦੀ ਲੋੜ ਨਹੀਂ ਹੈ, ਪਰ ਇਹ ਹੈ ਵੀ ਚੜ੍ਹਿਆ ਹੋਇਆ ਸਿਰਾਂ ਨੂੰ ਹੁਣ ਕੀ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ। ਚਲੋ ਅਗਲੀ ਖਬਰ ਅੰਸ਼ੀ ਸਾਹਿਬ ਲੈ ਲੈਣਾ, ਭੱਟੀ ਸਾਹਿਬ ਮਾਫ ਕਰਨਾ, ਅੰਸ਼ੀ ਸਾਹਿਬ ਆ ਜਾਂਦਾ ਕਈ ਵਾਰੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਾਹਿਬ, ਅਗਲੀ ਗੱਲ ਜਿਹੜੀ ਆਪਾਂ ਲੈ ਲੈਂਦੇ ਹਾਂ ਬਹੁਤ ਅਹਿਮ ਹੈ। ਅੱਜ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਇਕੱਲੇ ਹੀ ਪ੍ਰਚਾਰ ਕਰਦੇ ਨਜ਼ਰ ਆਏ ਆ ਹਰਿਆਣੇ ਦੇ ਵਿੱਚ, ਤੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ Bhagwant Maan ਉੱਥੇ ਗਏ ਨਹੀਂ। ਇਹ ਪੰਜਾਬ ਦੇ ਵਿੱਚ ਉਹ ਕੰਮਕਾਜ ਕਰ ਰਹੇ ਆ ਇਸ ਕਰਕੇ ਨਹੀਂ ਉਹ ਗਏ, ਜਾਂ ਫਿਰ ਅੰਦਰੋਂ ਅੰਦਰ ਕਈ ਦਿਨਾਂ ਦੀ ਟਸਲ ਦੇ ਚਰਚੇ ਆ ਕਿ ਉਸ ਕਰਕੇ ਨਹੀਂ ਗਏ, ਜਾਂ ਮਸਲਾ ਹੈ ਕਿ ਚੱਲ ਕੀ ਰਿਹਾ ਅੰਦਰੋਂ?
ਦੇਖੋ, ਅੰਦਰ ਕਲਹ ਤਾਂ ਹੈਗੀ ਹੈ, ਅੰਦਰ ਕਲੇਸ਼ ਤਾਂ ਹੈਗਾ ਹੀ ਹੈ। ਉਹ ਤਾਂ ਆਪਾਂ ਨੂੰ ਪਤਾ ਹੀ ਹੈ ਇਸ ਗੱਲ ਦਾ ਕਿ ਮਾਨ ਸਾਹਿਬ ਵਿਚਾਰੇ ਐਵੇਂ ਥੋੜ੍ਹਾ, ਕੋਈ ਕਹਿੰਦਾ ਜੀ ਬਿਮਾਰ ਹੋ ਗਏ, ਕੋਈ ਕਹਿੰਦਾ ਦਾਰੂ ਪੀ ਕੇ ਗਿਰ ਗਏ, ਪਰ ਸਟ੍ਰੈਸ ਤਾਂ ਹੈਗਾ ਹੀ ਹੈ। ਪਰ ਇਹ ਖਬਰਾਂ ਜਿਹੜੀਆਂ ਨਿਕਲ ਕੇ ਆ ਰਹੀਆਂ ਨੇ, ਉਹਨਾਂ ਨੇ ਇਹਨਾਂ ਨੂੰ ਕਿਹਾ ਹੈ ਕਿ ਤੁਸੀਂ ਜੀ ਬਹੁਤ ਕਰ ਲਿਆ, ਹੁਣ ਛੱਡੋ ਪਰੇ। ਅੱਛਾ, ਕੇਜਰੀਵਾਲ ਸਾਹਿਬ ਦੇ ਵਿਚਾਰਿਆਂ ਦੀ ਆਪਣੀ ਇੱਕ ਸਾਈਕੋਲੋਜੀਕਲ ਦਸ਼ਾ ਹੈ ਕਿ ਉਹ ਬਾਹਰ ਨਿਕਲੇ, ਹੀਰੋ ਬਣਨਾ ਚਾਹੁੰਦੇ ਸੀ, ਉਹ ਸੁਪਰੀਮ ਕੋਰਟ ਨੇ ਬੇੜੀਆਂ ਪਾ ਕੇ ਬਾਹਰ ਕੱਢ ਤੇ, CM ਦਫ਼ਤਰੇ ਨਹੀਂ ਜਾ ਸਕਦੇ, ਦਸਤਖਤ ਹੀ ਨਹੀਂ ਕਰ ਸਕਦੇ, ਉੱਥੇ ਹੋਰ ਕਿਸੇ ਨੂੰ ਬਿਠਾਉਣਾ ਪੈ ਗਿਆ, ਜਿਹਨੂੰ ਬਿਠਾਉਣਾ ਚਾਹੁੰਦੇ ਸੀ ਉਹਨੂੰ ਵੀ ਨਹੀਂ ਬਿਠਾ ਸਕੇ। ਪੰਜਾਬ ਦੇ ਵਿੱਚ MLA ਨੂੰ ਇੱਧਰੋਂ ਉੱਧਰੋਂ ਜਿਹੜੀਆਂ ਕਣਸੋਆਂ ਆ ਰਹੀਆਂ ਨੇ, ਉਹ ਇਹ ਹੈ ਕਿ ਪੰਜਾਬ 'ਚ ਵੀ ਹਿਲਜੁਲ ਕਰਨੀ ਚਾਹੁੰਦੇ ਨੇ। ਜੇ ਹਿਲਜੁਲ ਕਰਨਗੇ ਤਾਂ ਉਹ ਮਹਿੰਗੀ ਪਊਗੀ। ਮਤਲਬ ਹਾਲਤ ਐਕਚੁਅਲੀ ਦਿੱਲੀ ਵਾਲੀ ਜਿਹੜੀ ਲੋਬੀ ਹੈ, ਜਿਹੜੇ ਵੀ ਉਹਨਾਂ ਦੀ ਡਿਊਟੀ ਲਾਈ ਹੋਈ ਹੈ, ਉਹ ਤਾਂ ਤੁਸੀਂ ਮਤਲਬ ਮੈਨੂੰ ਕਿਸੇ ਨੇ ਦੱਸਿਆ ਨੇੜੇ ਵਾਲੇ ਬੰਦੇ ਨੇ ਕਿ Bhagwant Maan ਕਹਿ ਦਿਓ ਉਹਨਾਂ ਦੇ ਕੋਲ, ਉਹਨਾਂ ਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਸੁਣ ਕੇ। ਮਤਲਬ ਇੰਨੀ ਆਪਸ ਦੇ ਵਿੱਚ ਫੁੱਟ, ਨਫ਼ਰਤ, ਸਾੜਾ ਬਹੁਤ ਜ਼ਿਆਦਾ ਹੈ। ਕੋਈ ਇੱਕ ਦੂਜੇ ਦੀ ਸੁਣ ਕੇ ਨਹੀਂ ਰਾਜੀ, ਕੋਆਪਰੇਸ਼ਨ ਨਹੀਂ ਹੈ, ਯੂਨਿਟੀ ਨਹੀਂ ਹੈ। ਵੈਸੇ Bhagwant Maan ਜੀ ਚੰਗਾ ਹੋਇਆ ਨਹੀਂ ਗਏ ਜਾਂ ਉਹਨਾਂ ਨੇ ਨਹੀਂ ਸੱਦੇ ਉੱਥੇ ਜਗਾਧਰੀ ਜਾਂ ਜਮਨਾ ਨਗਰ ਦੇ ਵਿੱਚ। ਉੱਥੇ ਜਾਂਦੇ ਵੀ ਤਾਂ ਜੀਪ ਦੇ ਖੱਬੇ ਪਾਸੇ ਜਿਵੇਂ ਸੰਗਰੂਰ 'ਚ ਲਟਕਾਇਆ ਸੀ ਉਵੇਂ ਲਟਕਾਉਣਾ ਸੀ। ਪਰ ਮੇਰਾ ਖਿਆਲ ਹੈ Bhagwant Maan ਜੀ ਥੋੜ੍ਹਾ ਜਿਹਾ ਅੱਜ ਮੀਟਿੰਗਾਂ 'ਚ ਬਿਜ਼ੀ ਸੀਗੇ, ਉਹ BMW ਦਾ ਪਲਾਂਟ ਜੋ ਲਾਉਣ ਲੱਗੇ ਹੋਏ ਸੀ, ਸੋ ਪਤਾ ਨਹੀਂ ਲੱਗ ਰਿਹਾ। ਕਿਤੇ ਕਹਿੰਦੇ ਜੀ ਉਹ ਗਿਰ ਗਏ ਜਹਾਜ਼ 'ਚੋਂ, ਕਿਤੇ ਕਹਿੰਦੇ ਅਪੋਲੋ 'ਚ ਦਾਖਲ ਨੇ, ਕਿਤੇ ਉਹ BMW ਦਾ ਪਲਾਂਟ ਲਾਉਂਦੇ ਫਿਰਦੇ ਨੇ, ਪਰ ਅੰਦਰ ਸੁੱਖ ਸ਼ਾਂਤੀ ਨਹੀਂ ਹੈ। ਮਤਲਬ ਉਹ ਕਹਿੰਦੇ ਨੇ uneasy lies the head which wears the crown, Shakespeare the line ਹੈ ਕਿ ਜਿਹੜਾ ਤਾਜ ਪਹਿਨਦਾ ਨਾ ਜਿਹੜਾ ਸਿਰ, ਉਹ ਆਰਾਮ ਨਾਲ ਨਹੀਂ ਸੌਂ ਸਕਦਾ ਹੁੰਦਾ। ਪਰ ਇੱਥੇ ਬੇਆਰਾਮੀ ਕਾਫੀ ਵਧੀ ਹੋਈ ਹੈ। ਮੇਰਾ ਖਿਆਲ ਹੈ ਹਰਿਆਣੇ ਦੀਆਂ ਇਲੈਕਸ਼ਨਾਂ ਤੱਕ ਵੀ ਇਹ ਸੁੱਖ ਸ਼ਾਂਤੀ ਨਾਲ ਇਕੱਠੇ ਕੱਢ ਲੈਣ ਦਾ ਬਹੁਤ ਹੈ, ਉਹ ਤੋਂ ਬਾਅਦ ਪਟਾਕਾ ਪੈਣ ਵਾਲਾ ਹੀ ਹੈ ਅਸਲ ਵਿੱਚ।
ਚਲੋ ਦੇਖਦੇ ਹਾਂ ਕਿ ਕਿੰਨੇ ਕੁ ਦਿਨਾਂ ਤੱਕ ਇਹ ਮਸਲਾ ਚੱਲਦਾ ਹੈ। ਹਾਲਾਂਕਿ ਅੱਜ ਪਾਸੇ-ਪਾਸੇ ਦਿਖੇ ਹੈ ਕਿ ਕਿੰਨੇ ਕੁ ਦਿਨ ਐਂ ਚੱਲੂਗਾ ਜਾਂ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਊ, ਇਹ ਵੀ ਗੱਲ ਦੇਖਣ ਵਾਲੀ ਹੋਊਗੀ। ਚਲੋ ਭੱਟੀ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆਏ ਸਨ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।